ਵਾਰਡ ਨੰਬਰ ਪੰਦਰਾਂ ਦੇ ਐਮਸੀ ਸੋਹਣ ਸਿੰਘ ਨੂੰ ਚੁਕਵਾਈ ਸਹੁੰ। ਗੁਰੂ ਹਰਸਹਾਏ ਨਗਰ ਕੌਂਸਲ ਦੇ ਵਾਰਡ ਨੰਬਰ ਪੰਦਰਾਂ ਦੀਆਂ ਹੋਈਆਂ ਚੋਣਾਂ ਦੌਰਾਨ ਬਹੁਮਤ ਨਾਲ ਚੁਣੇ ਗਏ ਐਮਸੀ ਸੋਹਣ ਸਿੰਘ ਨੂੰ ਐਸਡੀਐਮ ਦਫ਼ਤਰ ਗੁਰੂ ਹਰਸਹਾਏ ਵਿਖੇ ਸਹੁੰ ਚੁਕਵਾਈ ਗਈ। ਸਹੁੰ ਚੁਕਵਾਉਣ ਲਈ ਐਸਡੀਐਮ ਗੁਰੂ ਹਰਸਹਾਏ ਦਿਵਿਆ ਪੀ ਨੂੰ ਬਤੌਰ ਕਨਵੀਨਰ ਨਿਯੁਕਤ ਕੀਤਾ ਗਿਆ ਸੀ, ਜਿਨ੍ਹਾਂ ਵੱਲੋਂ ਐਮਸੀ ਸੋਹਣ ਸਿੰਘ ਨੂੰ ਸਹੁੰ ਚੁਕਵਾਈ। ਇਸ ਮੌਕੇ ਪ੍ਰਧਾਨ ਨਗਰ ਕੌਂਸਲ ਗੁਰੂ ਹਰਸਹਾਏ, ਕਾਰਜ ਸਾਧਕ ਅਫਸਰ ਨਗਰ ਕੌਂਸਲ ਗੁਰੂ ਹਰਸਹਾਏ ਹਾਜ਼ਰ ਸਨ, ਜਿਨ੍ਹਾਂ ਦੀ ਹਾਜ਼ਰੀ ਵਿੱਚ ਸੋਹਣ ਸਿੰਘ ਵੱਲੋਂ ਸੰਵਿਧਾਨ ਮੁਤਾਬਕ ਸਹੁੰ ਚੁੱਕੀ ਗਈ। ਇਸ ਮੌਕੇ ਜਾਣਕਾਰੀ ਦਿੰਦਿਆਂ ਐਸਡੀਐਮ ਦਿਵਿਆ ਪੀ ਨੇ ਦੱਸਿਆ ਕਿ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅ, ਮਿਤੀ ਵੀਹ ਤਾਰੀਖ ਫਰਵਰੀ ਨੂੰ ਅ, ਜੋ ਵਾਰਡ ਨੰਬਰ ਪੰਦਰਾਂ ਦੇ ਮਿਊਨਿਸਪਲ ਇਲੈਕਸ਼ਨ ਹੋਏ ਸੀ, ਉਹਨਾਂ ਦੇ ਜੇਤੂ ਹੈ ਸੋਹਨ ਸਿੰਘ। ਉਹਨਾਂ ਦੇ ਸਹੁੰ ਚੁੱਕੀ ਸੈਰੇਮਨੀ ਹੋ ਗਈ ਹੈ ਜੀ ਤੇ ਐਸਡੀਐਮ ਦਫ਼ਤਰ ਦੇ ਵਿੱਚ। ਅ, ਇਹਨਾਂ ਦਾ ਹੁਣ ਆਪਣੇ ਆਪਣੇ ਵਾਰਡ ਨੰਬਰ ਪੰਦਰਾਂ ਵੇਕੈਂਸੀ ਜੋ ਹੈ, ਉਹ ਹੁਣ ਅ, ਉਹਨਾਂ ਦੇ ਨਵਾਂ ਮੈਂਬਰ ਵੀ ਆ ਗਏ ਨੇ। ਉਹਨਾਂ ਦੇ ਇੱਥੇ ਸੈਰੇਮਨੀ ਆਪਾਂ ਕਰਕੇ ਨਾ ਉਹਨਾਂ ਦੇ ਮੌਜੂਦਾ ਹੁਣ ਉਹਨਾਂ ਦੇ ਮੈਂਬਰ ਬਣਾਏ ਗਿਆ।